ਸਟੇਡੀਅਮਾਂ ਵੱਲੋਂ ਕਾਰਪੋਰੇਟ ਦੀਆਂ ਨੀਤੀਆਂ ਦੇ ਵਿਰੋਧ ਵਿੱਚ ਜਿਹੜੀ ਸਰਕਾਰ ਨੇ ਨੀਤੀਆਂ ਪਾਈਆਂ ਕਾਰਪੋਰੇਟ ਪੱਖੀ ਉਹਦੇ ਵਿਰੋਧ ਵਿੱਚ ਬਹੁਤ ਵੱਡਾ ਭਾਰਤ ਮੰਡਗਾਇਆ ਵਾ ਅੱਜ ਸਾਰਾ ਗੁਰਦਾਸਪੁਰ ਧਾਰੀਵਾਲ ਜੋ ਵੀ ਸ਼ਹਿਰ ਨੇ ਸਾਰੇ ਮੁਕਮਲ ਤੌਰ ਤੇ ਬੰਦ ਨੇ ਧੰਨਵਾਦੀ ਉਹਨਾਂ ਦਾ ਸਹਿਯੋਗ ਦੇ ਰਹੇ ਆ ਸਾਨੂੰ ਅਸੀਂ ਸਾਡੀ ਮੁੱਖ ਮੰਗ ਇਹ ਆ ਭਾਈ ਰੁਜ਼ਗਾਰ ਨੂੰ ਮੌਲਿਕ ਅਧਿਕਾਰਾਂ ਵਿੱਚ ਸ਼ਾਮਲ ਕਰੋ ਨਾਲ ਇਹ ਆ ਭਾਈ ਹਰ ਇੱਕ ਕਿਸਾਨ ਮਜ਼ਦੂਰ ਜਿਹੜਾ ਵੀ ਭਾਰਤ ਦਾ ਵਸਿੰਦਾ ਵਾ ਜੇ ਦੀ ਉਮਰ 60 ਸਾਲ ਹੋ ਜਾਂਦੀ ਆ ਉਹਨੂੰ ਘੱਟੋ ਘੱਟ 10000 ਰੁਪਿਆ ਪੈਨਸ਼ਨ ਦਿੱਤੀ ਜਾਵੇ ਤੇ ਨਾਲ ਜਿਹੜੀ ਵਿਧਵਾ ਵਾ ਕੋਈ ਵੀ ਵਿਧਵਾ ਵਾ ਜਿਹੜੀ ਕਿਸੇ ਵੀ ਧਰਮ ਦੀ ਮੱਜਬੀ ਜਾਤ ਦੀ ਉਹ 10000 ਪੈਨਸ਼ਨ ਮਿਲਣੀ ਚਾਹੀਦੀ ਆ ਹਰ ਇੱਕ ਨੂੰ ਨਾਲ ਹੀ ਚਾਹੁੰਦੇ ਆ ਵੀ ਜਿਹੜੇ ਕਿਸਾਨਾਂ ਦੀਆਂ ਮੰਗਾਂ ਨੇ ਚਿਰਾਂ ਤੋਂ ਲੜਕਦੀਆਂ ਉਹ ਸਾਰੀਆਂ ਐਮਐਸਬੀ ਦੀ ਮੰਗ ਵਾ ਸਾਡੀ ਉਹ ਪੂਰੀ ਕੀਤੀ ਜਾਣੀ ਚਾਹੀਦੀ ਆ ਸੁਭਰਾ ਮੰਨ ਸੁਆਮੀ ਨਾਥਨ ਜੀ ਕਮਿਸ਼ਨ ਰਿਪੋਰਟ ਦੇ ਮੁਤਾਬਕ ਉਹ ਸਾਨੂੰ ਸਾਡੇ ਕੋਲ ਮੰਨੇ ਸੀਗੇ ਉਹ ਲਾਗੂ ਹੋਵੇ ਬੀਜੀਬਲ 220 ਜਿਹੜਾ ਰੱਦ ਹੋਣਾ ਚਾਹੀਦਾ ਵਾ ਟੇਡੀਅਨਾਂ ਦਾ ਜਿਹੜਾ ਕਾਨੂੰਨ ਸੀਗੇ ਬਣੇ ਹੋਏ ਬੜੇ ਚਿਰਾਂ ਤੋਂ ਲੜਕੇ ਬਣਾਏ ਸੀ 1908 ਤੋਂ ਉਹ ਸਾਰੇ ਰੱਦ ਕਰ ਦਿੱਤੇ ਆ ਤੇ ਕਾਰਪੋਰੇਟ ਪੱਖੀ ਬਣਾ ਕੇ ਆ ਦਿਹਾੜੀ 12 ਘੰਟੇ ਕਰ ਦਿੱਤੀ ਆ ਕਾਨੂੰਨੀ ਤੌਰ ਤੇ ਵੇਜ ਹੁੰਨੀ ਆ ਤਨਖਾਹ ਹੁੰਨੀ ਆ ਤੇ ਦਿਹਾੜੀ 12 ਘੰਟੇ ਕਰਤੀ ਆ ਤੇ ਨਾਲੇ ਕਹਿੰਦਾ ਵੀ ਜਦੋਂ ਮਰਜ਼ੀ ਕੋ ਹਟਾ ਦੇ ਜਦੋਂ ਮਰਜ਼ੀ ਰੱਖ ਲੇ ਉਹਦੇ ਵਾਸਤੇ ਅਸੀਂ ਕਹਿੰਦੇ ਆ ਕਿ ਦਿਹਾੜੀ 8 ਘੰਟੇ ਹੋਵੇ ਤੇ ਪੁਰਾਣੇ ਚਾਲੀ ਦੇ 44 ਕਰੋੜ ਬਹਾਰ ਹੋਣ ਚਾਹੀਦੇ ਆ ਤੇ 8 ਘਾ ਜਿਹੜਾ 4 4 ਬਿਲ ਬਣਾਏ ਕੋਡ ਉਹ ਰੱਦ ਹੋਣੇ ਚਾਹੀਦੇ ਆ ਇਸੇ ਤਰ੍ਹਾਂ ਅਸੀਂ ਚਾਹੁੰਦੇ ਆ ਕਿ ਹਰ ਇੱਕ ਮਜ਼ਦੂਰ ਨੂੰ ਤੇ ਮੁਲਾਜ਼ਮਾਂ ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਬਹਾਲ ਹੋਣੀ ਚਾਹੀਦੀ ਆ ਹਰੇਕ ਮੁਲਾਜ਼ਮ ਦੀ ਜਿਹੜੀ ਪਹਿਲਾਂ ਪੈਨਸ਼ਨ ਮਿਲਦੀ ਸੀ ਉਹ ਬਹਾਲ ਹੋਣੀ ਤੇ ਨਾਲ ਸਾਡੇ ਚਾਰਜ ਫੇਰੇ ਤੋਂ ਆਪਣੇ ਜਿਹੜਾ ਨਿੱਜੀਕਰਨ ਹੋ ਰਿਹਾ ਵਾ ادارਿਆਂ ਦਾ ਬਹੁਤ ਵੱਡੀ ਪੱਧਰ ਤੇ ਸਭ ਕਹਾ ਦਾ ਰੇਲਵੇ ਦਾ ਬੱਸਾਂ ਦਾ ਜਹਾਜ਼ਾਂ ਦਾ ਸਭ ਸਮੁੰਦਰੀ ਜਹਾਜ਼ਾਂ ਦਾ ਸਭ ਨਿੱਜੀਕਰਨ ਕੀਤਾ ਜਾ ਰਿਹਾ ਸਰਕਾਰੀ ادارਿਆਂ ਦਾ ਇਹ ਸਾਰਿਆਂ ਦਾ ਨਿੱਜੀਕਰਨ ਥੋੜੀ ਤੌਰ ਤੇ ਬੰਦ ਹੋਣਾ ਚਾਹੀਦਾ ਇਹ ਕੋਈ ਨਿੱਜੀਕਰਨ ਨਹੀਂ ਹੋਣਾ ਚਾਹੀਦਾ ਸਭ ਚਾਹ ਜਿਹੜੀ ਸਿੱਖਿਆ ਵਾ ਤੇ ਸਿਹਤ ਵਾ ਇਹ ਮੁਫਤ ਹੋਣੀ ਚਾਹੀਦੀ ਹੈ ਤੇ ਪ੍ਰਾਈਵੇਟ ادارے ਬੰਦ ਕਰਕੇ ਸਿੱਖਿਆ ਤੇ ਸਿਹਤ ਬਕਾਇਦਾ ਤੌਰ ਤੇ ਹਰ ਇੱਕ ਲਈ ਬਰਾਬਰ ਹੋਵੇ ਫਿਰ ਜਾ ਕੇ ਸਾਰਾ ਕੁਝ ਹੋਣਾ ਵਾ ਜਿਹੜਾ ਸਾਡਾ ਉੱਥੇ ਸੀਗਾ ਉਹ ਮੋਰਚਾ ਲੱਗਾ ਉਹਦੇ ਵਿੱਚ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਪਰਿਵਾਰਾਂ ਨੂੰ ਜਿਹੜੀ ਆ ਨੌਕਰੀ ਨਹੀਂ ਅਜੇ ਤੱਕ ਮਿਲੀ ਮੁਆਵਜ਼ਾ ਨਹੀਂ ਬਹੁਤ ਸਾਰਿਆਂ ਨੂੰ ਮਿਲਿਆ ਉਹ ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਵਾ ਅਧਿਆਪਕ ਜੀ ਕਿਰੇ ਜਿੱਥੇ ਬੰਦੀਆਂ ਨੇ ਪੂਰੇ ਦੇਸ਼ ਦੀਆਂ ਮੇਡੇ ਮੀਰ ਆਂਗਰਵਾੜੀ ਸਾਰਿਆਂ ਜਿਹੜੇ ਨੇ ਉਹਨਾਂ ਨੂੰ ਘਾਟੋ ਘਾਟ ਤੁਰੋ ਸਾਡੀਆਂ ਇਤਿਹਾਸ ਵਲੇ ਲਗਭਗ 530 ਤੇ ਜੱਥੇਬੰਦੀਆਂ ਨੇ ਜਿਹੜੀਆਂ ਸ਼ਾਮਿਲ ਨੇ ਮਜ਼ਦੂਰਾਂ ਦੀਆਂ ਕਿਸਾਨਾਂ ਦੀਆਂ ਹੋਰ ਬੜੀਆਂ ਜੱਥੇਬੰਦੀਆਂ ਮੁਲਾਜ਼ਮਾਂ ਦੀਆਂ ਨੇ ਇਹ ਪਾ ਕੇ 40 45 ਬਣ ਜਾਂਦੀਆਂ ਨੇ ਤੇ ਅਸੀਂ ਸਾਰਿਆਂ ਵੱਲੋਂ ਸਾਂਝਾ ਐਕਸ਼ਨ ਕਰ ਰਹੇ ਆ ਪ੍ਰਧਾਨ ਜੀ ਦੇਸ਼ ਦੇ ਕਿੰਨੇ ਜਥੇ ਬੰਦਿਆਂ ਨੇ ਪੂਰੇ ਦੇਸ਼ ਦੀਆਂ ਪੂਰੇ ਦੇਸ਼ ਦੀਆਂ 100 ਤੋਂ ਵੱਧ ਜਥੇ ਬੰਦਿਆਂ ਨੇ ਜਿਹੜੀਆਂ ਸਾਡੇ ਨਾਲ ਨੇ ਪ੍ਰਧਾਨ ਜੀ ਬਾਰਡਰਾਂ ਦੇ ਉੱਪਰ ਜੋ ਕੋਹ ਚੁਟਾ ਜਾ ਰਿਹਾ ਕਿਸਾਨਾਂ ਦੀ ਅਸੀਂ ਸਾਡਾ ਸਭ ਤੋਂ ਵੱਡਾ ਰੋਸ ਅੱਜ ਇਹ ਵੀ ਆ ਕਿ ਜੋ ਸ਼ੰਭੂ ਬਾਰਡਰ ਤੇ ਧੱਕਾ ਕੀਤਾ ਜਾ ਰਿਹਾ ਸਾਨੂੰ ਕਿਸਾਨਾਂ ਨੂੰ ਕਿਉਂ ਨਾ ਦਿੱਲੀ ਜਾਣ ਦਿੱਤਾ ਜਾਵੇ ਸਾਡਾ ਹੱਕ ਵਾ ਦਿੱਲੀ ਸਾਡੀ ਰਾਜਧਾਨੀ ਆ ਅਸੀਂ ਆਪਣੀ ਫਰਿਆਦ ਰੱਖਣੀਆਂ ਆਪਣੀਆਂ ਮੰਗਾਂ ਰੱਖਣੀਆਂ ਨੇ ਸਾਨੂੰ ਕਿਉਂ ਢੱਕਿਆ ਜਾ ਰਿਹਾ ਸਭ ਤੋਂ ਪਹਿਲੀ ਸਾਡੀ ਮੰਗ ਇਹ ਆ ਸਾਨੂੰ ਉੱਥੇ ਢੱਕਿਆ ਨਹੀਂ ਜਾਣਾ ਚਾਹੀਦਾ ਸਾਡਾ ਪੋਰਾ ਬਨ ਜੀ ਹੈਗੇ ਆ ਅਸੀਂ ਕੋਈ ਬੰਦੂਕਾਂ ਲੈ ਕੇ ਚੱਲੇ ਆ ਅਸੀਂ ਕੋਈ ਦਿੱਲੀ ਦੇ ਕਿੰਗੇ ਢਾ ਦੇਣੇ ਆ ਦਿੱਲੀ ਢਾ ਦੇਣੀ ਆ ਅਸੀਂ ਅਸੀਂ ਹਰਾ ਪੋਰਾ ਬਨ ਰਹਾ ਕਿ ਸਾਰੀ ਦੁਨੀਆ ਜਾਂਦੀ ਹੈ ਬਜਾਰੇ ਕਰਦੀ ਆ ਸਾਨੂੰ ਜਿਹੜਾ ਜਿਹੜਾ ਢੱਕਿਆ ਜਾ ਰਿਹਾ ਵਾ ਹਰਿਆਣੇ ਦੀ ਸਰਕਾਰ ਵੱਲੋਂ ਜਾਂ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਇਹ ਬਹੁਤ ਖਤਰਨਾਕ ਆ ਇਹ ਬੰਦ ਹੋਣਾ ਚਾਹੀਦਾ ਬਕਵਾਸ ਹੈ ਜੀ ਇੱਕ ਪਾਸੇ ਪਾਕਿਸਤਾਨ ਦੇ ਇੱਕ ਪਾਸੇ ਹਰਿਆਣਾ ਸਾਨੂੰ ਵਿੱਚ ਘਾੜ ਢੱਕ ਦਿੱਤਾ ਆ ਜਿੱਦਾਂ ਜਿੱਦਾਂ ਦੇਖ ਤੁਸੀਂ ਕਿੱਦਾਂ ਦੇਖਦੇ ਹੋ ਇਹਨੂੰ ਅਸੀਂ ਸਮਝਦੇ ਆ ਕਿ ਦੁਸ਼ਮਣ ਵਾਲਾ ਵਤੀਰਾ ਪੰਜਾਬ ਨਾਲ ਨਹੀਂ ਕਰਨਾ ਚਾਹੀਦਾ ਕੇਂਦਰ ਸਰਕਾਰ ਨੂੰ ਦੁਸ਼ਮਣਾਂ ਦਾ ਵਤੀਰਾ ਇਦਾਂ ਕੀਤਾ ਜਾ ਰਿਹਾ ਜਿਦਾਂ ਦੂਜੇ ਦੇਸ਼ ਦੀ ਫੌਜ ਹੁੰਦੀ ਆ ਇਹ ਬਹੁਤ ਗਲਤ ਵਾ ਇਹਦੇ ਨਾਲ ਬੇਗਾਨਗੀ ਦੀ ਭਾਵਨਾ ਸਾਡੇ ਪੰਜਾਬੀਆਂ ਜਾਊਗੀ ਇਹ ਖਤਰਨਾਕ ਹੋਊਗੀ ਜਿਹੜੀ ਜਿੱਥੇ ਬੰਦੀ ਉੱਥੇ ਕਰ ਰਹੀ ਹੈ ਸੰਘਰਸ਼ ਕਰ ਰਹੀ ਹੈ ਤੁਸੀਂ ਕਿਉਂ ਨਹੀਂ ਸਾਥ ਦਿੱਤਾ ਕਿ ਤੁਸੀਂ ਕਿਉਂ ਨਹੀਂ ਗਏ ਆਗੇ ਉਹ ਇੱਕ ਲੰਮੀ ਗੱਲ ਵਾ ਅਸੀਂ ਉਹਦਾ ਸਮਰਥਨ ਕਰਦੇ ਆਂ ਪਰ ਉਹ ਚਲੇ ਗਏ ਆ ਕੋਈ ਗੱਲ ਨਹੀਂ ਅਸੀਂ ਹੁਣ ਨਾਲ ਵਾ ਉਹ ਮੁਰਕੇ ਸੋਚਾਂਗੇ ਸਾਡੇ 18 ਨੂੰ ਮੁਰਕੇ ਮੀਟਿੰਗ ਰੱਖੀ ਆ ਕੋਈ ਫੈਸਲਾ ਕਰਾਂਗੇ ਜਦੋਂ ਸਾਡਾ ਜਤਨਵਾਇ ਦਾ ਬੇਦਾ ਨਾ ਹੋਵੇ ਉਹ ਵੀ ਕਹਿ ਰਹਾ ਹੁਣ ਜੇ ਹੋਏ ਤੇ ਸਾਝਾ ਸਾਝੂ ਛੁਰੂ ਕੀ ਨਵੇਂ ਸਿਰਿਓ ਕਿਉਂਕਿ ਮੁੰਡਾ ਸਾਰੇ ਇੱਕੋ ਨਾਲ ਲੱਗਦਾ ਨਹੀਂ ਇੱਕ ਫਲੈਟ 'ਚ ਲੜਨਾ ਚਾਹੀਦਾ ਬਿਲਕੁਲ ਇੱਕੋ ਥਾਂ 'ਤੇ ਇੱਕੋ ਪਲੇਟਫਾਰਮ 'ਤੇ ਲੜਨਾ ਚਾਹੀਦਾ ਕੋਈ ਗੱਲ ਨਹੀਂ ਉਹ ਚੱਲ ਗਿਆ ਪਹਿਲਾਂ ਚੱਲ ਗਿਆ ਕੋਈ ਗੱਲ ਨਹੀਂ ਨਾਲ ਮੌਨਾਂ ਦੇ ਅੱਜ ਕਿਸਾਨ ਦੀ ਜਿਹੜੀ ਮੌਤ ਵੀ ਹੋ ਗਈ ਬਾਰਡਰ ਤੇ ਬਹੁਤ ਮੰਦ ਭੱਗੀ ਆ ਬਹੁਤ ਹੀ ਮੰਦ ਭੱਗੀ ਜਿਸ ਤਰ੍ਹਾਂ ਸਰਕਾਰ ਕਰ ਰਹੀ ਆ ਬਹੁਤ ਭੈੜਾ ਵਾ ਵਸੀਰਾ ਖਤਰਨਾਕ ਵਸੀਰਾ ਵਾਏ ਦੱਕਿਆ ਨੂਸੀ ਆ ਅੱਜ ਮੈਂ ਸੁਭਦਾ ਮਜਰਾਸਪੀ ਗੋਸਲ ਸਾਬਕਾ ਸੈਨਿਕ ਸੰਘਾ ਕਮੇਟੀ ਨੈਸ਼ਨਲ ਡਾਇਰੈਕਟਰ ਅੱਜ ਅਸੀਂ ਜਿਹੜਾ ਭਾਰਤ ਬੰਦ ਦਾ ਸੱਦਾ ਐਸਕੀਮ ਦੁਆਰਾ ਦਿੱਤਾ ਗਿਆ ਉਹਦੇ ਵਿੱਚ ਪੂਰੇ ਪੰਜਾਬ ਦੇ ਸਾਬਕਾ ਸੈਨਿਕ ਵੀ ਸਮੂਲੀਅਤ ਕਰ ਰਹੇ ਨੇ ਪੂਰੇ ਜ਼ਿਲ੍ਹੇ ਵਾਈਜ਼ ਉਹ ਪੂਰਾ ਵੀਂਗੇ ਨੈਸ਼ਨਲ ਡਿਵਾਈਜ਼ਰ ਪੂਰੇ ਦੇਸ਼ ਦੇ ਸਾਬਕਾ ਸੈਨਿਕ ਵੀ ਕਿਸਾਨਾਂ ਦੇ ਨਾਲ ਅੱਜ ਮੋੜੇ ਨਾ ਮੋੜਾ ਜੋੜ ਕੇ ਜਿਹੜੇ ਖੜੇ ਆ ਕਿਉਂਕਿ ਇਹ ਜਿਹੜੇ ਮੁੱਦੇ ਆ ਇਹ ਸਾਡੀ ਆਉਣ ਵਾਲੀ ਜਨਰੇਸ਼ਨ ਦੇ ਜਨਰੇਸ਼ਨ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਿਹੜੀ ਖਤਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਸਾਡੇ ਜਿਹੜੇ ਬੱਚਿਆਂ ਦਾ ਜਿਹੜਾ ਵਾ ਪੁਇਖਾ ਜਿਹੜਾ ਦਾਤੇ ਲੱਗਾ ਹੋਇਆ ਵਾ ਇਹਦੇ ਵਾਸਤੇ ਅਸੀਂ ਅੱਜ ਜਿਹੜਾ ਐਸ ਕੇ ਅਮਨ ਵੱਲੋਂ ਜਿਹੜਾ ਭਾਰਤ ਬੰਦ ਦਾ ਜਿਹੜਾ ਸੱਦਾ ਉਹਦੇ ਵਿੱਚ ਸਮੂਲੀਅਤ ਕੀਤੀ ਆ ਔਰ ਅਸੀਂ ਪੂਰੀਆਂ ਕਿਸਾਨ ਜਥੇਬੰਦੀਆਂ ਨੂੰ ਵੀ 빙ੇ ਸਾਬਕਾ ਸੈਨਿਕ ਹੋਣ ਦੇ ਨਾਤੇ ਅਪੀਲ ਕਰਦੇ ਆ ਭਾਵੇਂ ਨਾਨ ਪੋਲੀਟੀਕਲ ਮੋਰਚਾ ਭਾਵੇਂ ਪੋਲੀਟੀਕਲ ਮੋਰਚਾ ਇਹਨਾਂ ਨੂੰ ਸਾਡੇ ਵੱਲੋਂ ਅਪੀਲ ਹੈ ਕਿ ਤੁਸੀਂ ਇਕੱਠੇ ਹੋ ਕੇ ਆਪਣੇ ਹੱਕੀ ਮੰਗਾ ਵਾਸਤੇ ਜਿਹੜਾ ਵਾ ਸਰਕਾਰ ਦੇ ਨਾਲ ਆਪਾਂ ਸੰਗਰਸ ਕਰਨਾ ਹੈ ਜਿਵੇਂ ਕਿ ਤੇਰਾ ਫਰਵੀ ਨੂੰ ਸਾਡੇ ਕਿਸਾਨਾਂ ਦੇ ਉੱਤੇ ਹਰਿਆਣਾ ਗਵਰਨਮੈਂਟ ਨੇ ਜਿਹੜਾ ਤਸੱਦਦ ਕੀਤਾ ਹੈ ਉਹਦੀ ਵੀ ਅਸੀਂ ਪੂਰਜ ਨਿੰਦਿਆ ਕਰਦੇ ਆਂ ਕਿਉਂਕਿ ਇਹ ਸਾਨੂੰ ਸੰਵਿਧਾਨ ਨੇ ਅਧਿਕਾਰ ਦਿੱਤੇ ਨੇ ਕਿ ਅਸੀਂ ਸੰਵਿਧਾਨਕ ਤਰੀਕੇ ਨਾਲ ਆਪਣੇ ਹੱਕੀ ਮੰਗਾਂ ਵਾਸਤੇ ਅਸੀਂ ਸੰਘਰਸ਼ ਕਰਦੇ ਆਂ ਜਿਵੇਂ ਕਿ ਪਹਿਲਾਂ ਵੀ ਕੀਤੇ ਸੀਗੇ ਉਹ ਹੁਣ ਵੀ ਆਪਾਂ ਜਿਹੜਾ ਉਸ ਟਾਈਮ ਸਰਕਾਰ ਨੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀਗੇ ਉਹ ਵਾਅਦਾ ਖਲਾਫੀ ਆ ਜਿੱਤੇ ਰੋਸ ਵਜੋਂ ਫਿਰ ਜਿਹੜੇ ਕਿਸਾਨ ਜਥੇਬੰਦੀਆਂ ਦਿੱਲੀ ਨੂੰ ਕੂਚ ਕਰ ਰਹੀਆਂ ਨੇ ਤੇ ਅਸੀਂ ਬੀਕੇ ਸਾਬਕਾ ਸੈਨਿਕ ਆਪਣੇ ਕਿਸਾਨ ਭਰਾਵਾਂ ਦੇ ਨਾਲ ਆਸੀਂ ਪੁਰਾਣੀ ਪੈਨਸ਼ਨ ਬਹਾਲੀ ਕਮੇਟੀ ਵੱਲੋਂ ਤੇ ਪੰਜਾਬ ਸਵਾਰੀਆਂ ਸਰਫ ਫੈਡਰੇਸ਼ਨ ਵੱਲੋਂ ਆਏ ਆਂ ਤੇ ਅੱਜ ਦੀ ਜਿਹੜੀ ਹੜਤਾਲ ਆ ਉਹ ਮੁਲਾਜ਼ਮਾਂ ਵੱਲੋਂ ਇਸ ਕਰਕੇ ਕੀਤੀ ਜਾ ਰਹੀ ਆ ਕਿ ਕੇਂਦਰ ਦੀ ਸਰਕਾਰ ਨੇ ਮੁਲਾਜ਼ਮਾਂ ਦੀ ਸਭ ਤੋਂ ਐਹ ਮੰਗਾ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਉਹ ਨਹੀਂ ਉਹਨਾਂ ਨੇ ਪੂਰੀ ਕੀਤੀ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਥਾਂ ਤੇ ਲਾਰੇ ਲੱਪੇ ਦੀ ਨੀਤੀ ਬਣਾਈ ਜਾ ਰਹੀ ਆ ਸਮੂਹ ਮੁਲਾਜ਼ਮ ਇਹ ਚਾਹੁੰਦੇ ਆ ਕਿ ਕੇਂਦਰ ਦੀ ਸਰਕਾਰ ਸਾਰੇ ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰੇ ਸਰਕਾਰੀ ਵਿਭਾਗਾਂ ਦਾ ਨਿੱਜੀਕਰਨ ਬੰਦ ਕਰੇ ਤੇ ਪੁਰਾਣੀ ਪੈਨਸ਼ਨ ਜਲਦ ਤੋਂ ਜਲਦ ਬਹਾਲ ਕਰੇ ਤਾਂ ਜੇ ਨਹੀਂ ਕਰੇਗੀ ਤਾਂ ਆਉਣ ਵਾਲੇ ਚੋਣਾਂ ਦੇ ਵਿੱਚ ਮੁਲਾਜ਼ਮ ਜਿਹੜੇ ਆ ਉਹ ਪੁਰਾਣੀ ਪੈਨਸ਼ਨ ਬਹਾਲੀ ਦੇ ਮੁੱਦੇ ਨੂੰ ਪੂਰੇ ਦੇਸ਼ ਚ ਪਖਾ ਕੇ ਤੇ ਸਰਕਾਰ ਦਾ ਵਿਰੋਧ ਕਰਨਗੇ ਤੁਸੀਂ ਸਮਰਥਨ ਕਰਦੇ ਭਾਰਤ ਬੰਦ ਦਾ ਬਿਲਕੁਲ ਅਸੀਂ ਭਾਰਤ ਬੰਦ ਦਾ ਸਮਰਥਨ ਕਰਦੇ ਹਾਂ ਕਿਉਂਕਿ ਭਾਰਤ ਬੰਦ ਦੇ ਵਿੱਚ ਸਿਰਫ ਕਿਸਾਨਾਂ ਨੂੰ ਜਿਹੜਾ ਉਹਨਾਂ ਦੇ ਹੱਕ ਮਿਲਣੇ ਚਾਹੀਦੇ ਆ ਤੇ ਨਾਲ ਦੇ ਨਾਲ ਮਜ਼ਦੂਰਾਂ ਨੂੰ ਵੀ ਮਿਲਣੇ ਚਾਹੀਦੇ ਆ ਮਜ਼ਦੂਰਾਂ ਨੂੰ ਮਿਲਣੇ ਚਾਹੀਦੇ ਆ ਅਸੀਂ ਭਾਰਤ ਬੰਦ ਦਾ ਸਮਰਥਨ ਇਸ ਕਰਕੇ ਕਰਦੇ ਆ ਕਿ ਇਸ ਮੰਗ ਦੇ ਬੰਦ ਦੇ ਵਿੱਚ ਮਜ਼ਦੂਰਾਂ ਦੀ ਮੰਗਾਂ ਵੀ ਸ਼ਾਮਲ ਨੇ 10 10 ਵਜੇ ਤੋਂ ਲੈ ਕੇ 3 ਵਜੇ ਤੱਕ ਜਾਰੀ ਰਹੇਗਾ ਰੂਟ ਬਦ ਕੀਤੇ ਗਏ ਨੇ ਹਾਂਜੀ ਰੂਟ ਪਿੱਛੋਂ ਧਾਰੀਵਾਲ ਤੋਂ ਡਾਇਵਰਟ ਕਰ ਦਿੱਤੇ ਆ ਉਧਰੋਂ ਦਿਨਾਨਗਰ ਤੋਂ ਡਿਵਰਟ ਕਰ ਦਿੱਤੀ ਟ੍ਰੈਫਿਕ ਤਾਂ ਜੋ ਆਉਣ ਜਾਣ ਵਾਲੇ ਲੋਕਾਂ ਨੂੰ ਮੁਸ਼ਕਲ ਨਾ ਆਵੇ ਜਿਸ ਤਰ੍ਹਾਂ ਕੋਈ ਐਂਬੂਲੈਂਸ ਹੁੰਦੀ ਆ ਕੋਈ ਜਿਹੜਾ ਹੋਰ ਵੀਕਲ ਹੁੰਦਾ ਉਹਦੇ ਵਾਸਤੇ ਕਰ ਐਂਬੂਲੈਂਸ ਜਿਹੜੀਆਂ ਐਮਰਜੈਂਸੀ ਸੇਵਾਵਾਂ ਜਿਵੇਂ ਕੋਈ ਮੈਰਿਜ ਵਾਸਤੇ ਜਾ ਰਿਹਾ ਜਾਂ ਕੋਈ ਸਕੂਲ ਦੇ ਬੱਚੇ ਆ ਜਾਂ ਕੋਈ ਮੈਰਿਜ ਤੇ ਜਾ ਰਿਹਾ ਜਾਂ ਕੋਈ ਜਿਹੜੇ ਐਮਰਜੈਂਸੀ ਸੇਵਾਵਾਂ ਉਹ ਜਾ ਰਹੀਆਂ ਉਹਨਾਂ ਵਾਸਤੇ ਵੀ ਰੂਟ ਬਣਾ ਕੇ ਨਹੀਂ ਨਹੀਂ ਉਹਨਾਂ ਨੂੰ ਇੱਥੋਂ ਹੀ ਉਹਨਾਂ ਸਾਨੂੰ ਕਿਸਾਨ ਯੂਨੀਅਨ ਨੇ ਖੁਦ ਕਹਿਤਾ ਵੀ ਉਹਨਾਂ ਨੂੰ ਅਲਾਉ ਕੀਤਾ ਜਾਵੇ। ਉਹਨਾਂ ਨੇ ਅਸੀਂ ਇੱਕ ਵੱਖਰਾ ਰਸਤਾ ਰੱਖਿਆ। ਉਹਦੋਂ ਬੈਰੀਕਡ ਪਿੱਛੇ ਹਟਾ ਅਗ ਨੂੰ ਅੱਗੇ ਭੇਜ ਦਿੱਤਾ ਗਿਆ। ਕਿੰਨੇ ਵਜੇ ਤੱਕ ਚੱਲਣਾ ਰਹਿ ਗਿਆ? 3 ਵਜੇ ਤੱਕ। ਮੈਂ ਵੀ ਆ ਕੇ ਬੈਠੀ ਕਰਾਂਗਾ। ਪਹਾੜੀ ਦੇ ਜਿਹੜੇ ਲੋੜ ਪਾ ਗਈ ਆ। ਬਹੁਤ ਸਾਜਿਓ। ਬਹੁਤ ਦਾਦਾ ਹੱਥ ਫੈਲੇ ਜੜੇ ਆ। ਫੜਾ ਵਾਪੇ ਆਪਣੀ ਸਰਕਾਰ ਬਰੋਗਵਾਸ ਤੋਂ ਜਿਹੜੇ ਕਰ ਰਹੇ ਆ ਪਰ ਸੁਪਰੀਮ ਕੋਰਟ ਦੇ ਜਿਹੜੇ ਵਕੀਲ ਨੇ ਇੱਕ ਸੱਗਣਾ ਬੋਲ ਦਿੱਤੀ ਉਹਨੇ ਹੁਣ ਦਾਅ ਖੀਡਿਆ ਵੀ ਅਭੀ ਮਚਨਾ ਜੰਗਾਂ ਫਾਟ ਕੀਤੇ ਜਾਣ